ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਇਸ ਸਦੀ ਦੇ ਵਿੱਚ ਉਹਨਾਂ ਹੀ ਕੌਮੀ ਹੀਰੋ ਜਿਹੜੇ ਹੋਏ ਨੇ, ਉਹਨਾਂ ਦੀ ਲੜੀ 'ਚ ਹੈ ਤੇ ਮੇਰੇ ਖਿਆਲ 'ਚ ਉਹਨਾਂ ਨੇ ਸਾਨੂੰ ਜਾਗਰਤ ਕਰਨ ਲਈ ਜੋ ਕੁਝ ਕੀਤਾ ਹੈ, ਇਤਿਹਾਸ ਦੇ ਵਿੱਚ ਉਹਨਾਂ ਦਾ ਨਾਂ ਇਸੇ ਤਰੀਕੇ ਨਾਲ ਜ਼ਰੂਰ ਲਿਆ ਜਾਊਗਾ ਕਿ ਜਿਹੜੀ ਕੌਮ ਆਪਣੇ ਫਲਸਫੇ ਨੂੰ ਭੁੱਲ ਚੁੱਕੀ ਸੀ, ਜਿਹੜੀ ਕੌਮ ਆਪਣੇ ਜੋ ਧਾਰਮਿਕ ਨਿਸ਼ਾਨਾ ਹੈ, ਸਮਾਜਿਕ ਨਿਸ਼ਾਨਾ ਹੈ, ਇਹ ਧਾਰਮਿਕ ਨਿਸ਼ਾਨਾ ਕੋਈ ਵੱਖਰਾ ਨਹੀਂ ਹੁੰਦਾ, ਇਹ ਸਮਾਜ ਸਿਰਜਣ ਦਾ ਨਿਸ਼ਾਨਾ ਹੈ, ਉਹਦੇ ਬਾਰੇ ਸੁਚੇਤ ਨਹੀਂ ਸੀ, ਉਹਨਾਂ ਨੇ ਸੁਚੇਤ ਕਰਨ ਲਈ ਆਪਣੀ ਪੂਰੀ ਵਾਹ ਲਾਈ। ਇਹ ਤੋਂ ਵੱਡੀ ਗੱਲ ਜਿਹੜੀ ਜਦੋਂ ਉਹਨੇ ਸ਼ੁਰੂ ਹੀ ਸੰਤਾਂ ਨੇ ਕੀਤੀ ਸੀ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਕਿ ਅਸੀਂ ਗੁਲਾਮ ਆ, ਤੇ ਇਹਦੇ ਵਿੱਚੋਂ ਸਾਰੇ ਅਰਥ ਨਿਕਲਦੇ ਸੀ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ, ਚਾਹੇ ਉਹਨਾਂ ਮੂੰਹੋਂ ਕੁਝ ਵੀ ਨਹੀਂ ਸੀ ਆਖਿਆ। ਤੇ ਮੇਰੇ ਖਿਆਲ 'ਚ ਉਹਨਾਂ ਦੀ ਕੁਰਬਾਨੀ ਸਿੱਖਾਂ ਦੇ ਭਾਰਤ ਨਾਲ ਸਬੰਧਾਂ ਨੂੰ ਮੁੜ ਪਰਿਭਾਸ਼ਿਤ ਕਰਨ ਵਾਸਤੇ ਅੱਜ ਬਹੁਤ ਹੀ ਕਾਰਗਰ ਸਾਬਤ ਹੋਈ ਆ ਤੇ ਕਈ ਭਰਮ ਭੁਲੇਖੇ ਦੂਰ ਕਰਨ ਲਈ ਉਹਨਾਂ ਦੀ ਸ਼ਹਾਦਤ ਕੌਮ ਦੇ ਕੰਮ ਆਈ ਆ। ਉਹਨਾਂ ਦਾ ਨਾਂ ਇਤਿਹਾਸ ਦੇ ਵਿੱਚ ਵਿਸ਼ੇਸ਼ ਮਹੱਤਵ ਰੱਖੇਗਾ।